ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਠੀਕ ਤਾਂ ਕਿਹੜਾ ਜੀ, ਡਿੱਗੂ ਡਿੱਗੂ ਜੇ ਫਿਰਦੇ ਆਂਗੇ। ਤੇ ਜਿਹੜਾ ਟਾਈਮ ਹੈਗਾ, ਦੁਪਹਿਰ ਦੇ 12:30 ਵੱਜ ਗਏ ਨੇ। ਅੱਜ ਨਾ ਮੌਸਮ ਕੁਛ ਖਰਾਬ ਜਿਹਾ ਗਾ ਤੇ ਕੰਮ ਆਪਣੇ ਛੇਤੀ ਨਿਬੜ ਗਏ ਤੇ ਠੰਡ ਹੈ। ਪਰਸੋਂ ਮੀਂਹ ਪਿਆ, ਕੱਲ੍ਹ ਮੀਂਹ ਪਿਆ, ਅੱਜ ਮੀਂਹ ਵਾਲਾ ਮੌਸਮ ਜਿਹਾ ਹੋਇਆ ਪਿਆ ਗਾ। ਤੇ ਮੈਂ ਕੋਠੇ ਤੇ ਆ ਗਈ ਸੀ, ਪ੍ਰੈਸ ਕਰਨ ਵਾਲੇ ਕੱਪੜੇ ਬਹੁਤ ਹੀ ਜ਼ਿਆਦਾ ਪਏ ਸੀਗੇ। ਕੱਪੜੇ ਪ੍ਰੈਸ ਕਰਨ ਵਾਲੇ ਪਏ ਸੀ, ਦੋ ਤਿੰਨ ਸੂਟ ਸਰਦਾਰ ਜੀਆਂ ਦੇ ਪਏ ਸੀ, ਕਈ ਦਿਨਾਂ ਦੇ ਪਏ ਨੇ, ਬਸ ਐਂ ਟੰਗ ਰੱਖੇ ਨੇ, ਮੈਂ ਚਲ ਕਰ ਲਾਂਗੇ, ਕਰ ਲਾਂਗੇ। 2 ਘੰਟੇ ਹੋ ਗਏ ਹੁਣ ਕੁਛ ਪਈ ਸੀ, ਪਈ ਸੀ। ਹੁਣ ਉੱਠ ਕੇ ਮੈਂ ਕਿਹਾ ਚਲੋ ਨੇ ਆਪਾਂ ਬਲੌਗ ਸ਼ੁਰੂ ਕਰ ਲੈਣੇ, ਨਾਲੇ ਆਪਣੇ ਕੱਪੜੇ ਪ੍ਰੈਸ ਕਰਨ ਵਾਲੇ ਪਏ ਨੇ, ਉਹ ਕਰ ਲੈਣੇ ਆ, ਨਾਲੇ ਆਪਾਂ ਮੌਸਮ ਦੇਖ ਲੈਣੇ ਆ। ਕੁਛ ਨਾ ਰਾਤ ਤੜਕੇ 3 ਵਜੇ ਮੀਂਹ ਆਇਆ ਸੀ ਥੋੜ੍ਹਾ ਥੋੜ੍ਹਾ ਨਾ, ਇਹ ਦਰਵਾਜ਼ੇ ਚੋਂ ਗਿਆ ਆਪਣਾ ਦਰਵਾਜ਼ਾ। ਮੈਂ ਕਿਹਾ ਚਲੋ ਮੈਂ ਦੇਖਦੀ ਹਾਂ ਉਹ ਕਿੱਥੋਂ ਦੀ ਚੋਇਆ ਹੈਗਾ। ਤੇ ਮੈਂ ਤੁਹਾਨੂੰ ਬਾਹਰਲਾ ਮੌਸਮ ਜੀ, ਆਲੇ ਦੁਆਲੇ ਦਾ ਵਿਊ, ਰੱਬ, ਬੱਦਲਵਾਈ ਬਣੀ ਹੋਈ ਹੈਗੀ। ਇਸ ਤਰ੍ਹਾਂ ਆਪਣੇ ਹਜੇ ਕੱਪੜੇ ਕੁੱਪੜੇ ਸੁੱਕੇ ਨਹੀਂ, ਸਿੱਲੇ ਜਿਹੇ ਮੌਸਮ 'ਚ ਨਾ ਸੁੱਕਦੇ ਨਹੀਂ। ਸੁਨੇਹਾ 7:30 ਵਜੇ ਦੇ ਧੋ ਕੇ ਪਾਏ ਪਏ ਨੇ, ਕੋਈ ਪਰਨੇ ਜਿਹੇ ਤਾਂ ਸੁੱਕੇ ਪਏ ਨੇ, ਉਹ ਮੈਂ ਲਾਹੇ ਨਹੀਂ ਹੈਗੇ। ਤੇ ਮਾਸੀ ਵੀ ਅੰਦਰ ਪੈ ਗਈ ਹੋਣੀ ਕੰਮ ਕਰਕੇ, ਇਹਨਾਂ ਦੇ ਵੀ ਜੀਰੀ ਲੱਗਦੀ ਹੈ ਜੀ। ਦੀਂਹਦੀ ਨਹੀਂ ਕਿਤੇ, ਅੰਦਰ ਪੈ ਗਈ ਹੋਣੀ। ਰੈਂਬੋ ਸੁੱਤਾ ਪਿਆ ਰੱਖ ਪੈ ਗਈ ਹੋਣੀ ਰਸੋਈ ਵਾਲਾ ਪੱਖਾ ਵੀ ਬੰਦ ਆ, ਅੰਦਰ ਪੈ ਗਈ ਹੋਣੀ। ਉਹ ਮਾਸੀ ਕਾ ਚੀਕੂ ਹੈਗਾ, ਉਹ ਚੀਕੂ ਹੈ ਮਾਸੀ ਦਾ, ਬਾਹਰਲਾ ਘਰ ਆ। ਤੇ ਆ ਭੈਣ ਭਾਜਨ ਕੀ ਕੋਠੀ ਹੈ, ਮਿਸਤਰੀ ਹਟੇ ਹੋਏ ਨੇਗੇ। ਇਹਨਾਂ ਨੇ ਵੀ ਮੱਝਾਂ ਅੱਜ ਬਾਹਰੇ ਖੜੀਆਂ ਨੇਗੀਆਂ। ਆਹ ਆਪਣੇ ਹੇਠਲੀ ਏਸੀ ਦਾ ਪੱਖਾ ਹੈਗਾ ਇੱਧਰ, ਮੱਝਾਂ ਬਾਹਰੇ ਖੜੀਆਂ ਨੇ। ਉਹ ਬੈਠੀ ਹੈ ਭੈਣ, ਦਿਖਾਵਾਂ ਤੁਹਾਨੂੰ। ਉਹ ਬੈਠੀ ਹੈ, ਉਹ ਬੈਠੀ ਹੈ। ਮੈਂ ਕਿਹਾ ਭੈਣ ਕੌਣ? ਪੈਂਪੀ ਦਾ ਫੋਨ ਆ ਰਿਹਾ? ਅੱਛਾ, ਬਾਹਰੋਂ ਫੋਨ ਆ ਰਿਹਾ ਹੈਗਾ। ਤੇ ਠੀਕ ਆ?
ਠੀਕ ਆ। ਮੌਸਮ ਆਪਾਂ ਨੂੰ ਔਖਾ ਹੋ ਜਾਊਗਾ ਥੱਲੋਂ, ਨਹੀਂ ਤਾਂ ਆਪਣਾ ਕਲਰ ਖਰਾਬ ਹੋ ਜੂ ਜਿਹੜਾ ਛੱਤ ਤੇ ਕਰਿਆ ਹੋਇਆ ਹੈਗਾ ਚਿੱਟਾ, ਤੇ ਨਾ ਇਹ ਆਪਣੀ ਕੰਧਾਂ ਖਰਾਬ ਹੋ ਜੂਗੀ ਜੇ ਬਾਹਰ ਆਪਾਂ ਡਾਹ ਦਿੰਦੇ ਆਂਗੇ। ਤੇ ਮੇਰੀ ਪ੍ਰੈਸ ਲਾ ਕੇ ਧਰ ਕੇ ਗਈ ਤੀ, ਪ੍ਰੈਸ ਹੋ ਗਈ ਆ ਗਰਮ। ਆਪਾਂ ਕਰਦੇ ਆਂ ਜੀ ਪ੍ਰੈਸ ਆਪਣੀ। ਤੇ ਆਲੇ ਦੁਆਲੇ ਦਾ ਵਿਊ ਦਿਖਾਤਾ, ਬੀਬੀ ਦੀ ਭਤੀਜੀ ਦਿਖਾਤੀ, ਆਪਦੇ ਬੇਟੇ ਨਾਲ ਗੱਲਾਂ ਕਰੀ ਜਾਂਦੀ। ਉਹਨਾਂ ਦਾ ਬੇਟਾ ਵੀ 3 ਸਾਲ ਹੋ ਗਏ, 3.5 ਸਾਲ ਕੈਨੇਡਾ ਗਿਆ ਹੋਇਆ ਹੈਗਾ, ਪੱਕਾ ਹੋ ਗਿਆ। ਤੇ ਹੁਣ ਆਪਾਂ ਪ੍ਰੈਸ ਕਰਦੇ ਆ, ਪ੍ਰੈਸ ਕਰਕੇ ਚਾਹ ਪਾਣੀ ਕਰਦੇ ਦੇਖਾਂਗੇ। ਸਬਜ਼ੀ ਕੱਲ੍ਹ ਨੂੰ ਤਾਂ ਲਾਉਣ ਵਾਲੇ ਆ ਜਾਣਗੇ, ਜੀਰੀ ਲਾਉਣ ਵਾਲੀ ਲੇਬਰ ਆ ਜਾਊਗੀ। ਕਈ ਦਿਨ ਫਿਰ ਜੀਰੀ ਦਾ ਕੰਮ ਚੱਲੂਗਾ, 6-7 ਦਿਨ ਚੱਲੂਗਾ। 7 ਕਿੱਲੇ ਨੇ ਜੇ ਕਿ ਇੱਕ ਲੇਬਰ ਵਾਲੇ ਘੱਟ ਗਏ ਨੇ, 7 ਕਿੱਲੇ ਨੇਗੇ, ਜਣੇ ਨੇ ਉਹ ਅੱਠ ਨੇ, ਪਤਾ ਨਹੀਂ ਨੌ ਜਣੇ ਨੇ, ਇੰਨੇ ਕੁ ਜਣੇ ਹੀ ਨੇ। ਅੱਗੇ 15 ਜਣੇ, 16 ਜਣੇ ਹੁੰਦੇ, 15-16 ਜਣੇ ਤੋਂ 2.5-3 ਕਿੱਲੇ ਲਾ ਦਿੰਦੇ ਨੇਗੇ। ਤੇ ਪਰ ਹੁਣ ਉਹ ਘੱਟ ਗਏ ਨੇ, ਕਿੱਲਾ ਕੁ ਮਸਾਂ ਲਾਉਂਦੇ ਨੇ ਕਿਉਂਕਿ ਗਰਮੀ ਹੋ ਗਈ। ਹੁਣ ਕੱਲ੍ਹ ਦੀ ਬਹੁਤ ਠੰਡ ਹੈਗੀ, ਕੱਲ੍ਹ ਦਾ ਵਧੀਆ ਕੰਮ ਨਿਬੜਦਾ ਹੈਗਾ। ਜੇ ਇਸੇ ਤਰ੍ਹਾਂ ਠੰਡ ਰਹੀ ਫਿਰ ਤਾਂ ਆਪਣਾ 4-5 ਕੁ ਦਿਨਾਂ 'ਚ ਕੰਮ ਨਿਬੜ ਜੂ, ਨਹੀਂ ਇੱਕ ਹਫ਼ਤਾ ਲੱਗੂ ਜੇ ਗਰਮੀ ਹੋ ਗਈ। ਤੇ ਅੱਜ ਤਾਂ ਐਂ ਵੀ ਨਹੀਂ ਪਤਾ ਲੱਗਦਾ ਗਰਮੀ ਹੈ, ਮੈਂ ਪੱਖਾ ਵੀ ਸਲੋ ਕਰਿਆ ਗਾ। ਮੇਰਾ ਨਾ ਅੱਜ ਖੰਘ ਜ਼ੁਕਾਮ ਕਰਕੇ ਗਲਾ ਘੁੱਟੀ ਜਾਂਦਾ ਪੱਖੇ ਨਾਲ। ਹੇਠ ਦਾ ਮੇਰਾ ਪੱਖਾ ਬੰਦ ਕੀਤਾ ਹੋਇਆ ਸੀ, ਕੁਛ ਨਾ ਇੱਥੇ ਬਾਸੜ ਪੈ ਗਈ ਚਵਾਰੇ ਦੇ ਵਿੱਚ, ਬਾਸੜ ਪਈ ਕਰਕੇ ਉਹ ਹੋ ਗਿਆ ਆਪਣਾ ਸਿੱਲ੍ਹਾ ਜਿਹਾ ਹੋ ਗਿਆ। ਮੈਂ ਤਾਂ ਕਰਕੇ ਪੱਖਾ ਲਾ ਲਿਆ, ਉਹ ਪੱਖੇ ਨਾਲ ਮੈਨੂੰ ਠੰਡ ਲੱਗਦੀ ਹੈ ਹੁਣ, ਕਿਉਂਕਿ ਇੱਕ ਖੰਘ ਜ਼ੁਕਾਮ ਨਾਲ, ਗਲੇ ਖਰਾਬ ਨਾਲ ਬੁਖਾਰ ਹੋਇਆ ਹੋਇਆ ਹੈਗਾ, ਤਾਂ ਕਰਕੇ ਠੰਡ ਲੱਗਦੀ ਹੈਗੀ। ਠੀਕ ਹੈ ਜੀ, ਤੇ ਆਪਾਂ ਮਿਲਦੇ ਹਾਂ ਤੁਹਾਨੂੰ ਪ੍ਰੈਸ ਕਰਕੇ ਨੇ, ਚਾਹ ਚੂਹ ਕਰਕੇ ਪੀਵਾਂਗੇ ਫਿਰ ਇਲਾਇਚੀ ਲੂਚੀ ਪਾ ਕੇ, ਤੇ ਨੇ ਦਾਲ ਪਾਣੀ ਦਾ ਇੰਤਜ਼ਾਮ ਕਰਾਂਗੇ ਕੋਈ, ਹਨਾ। ਭੈਣਾਂ ਨੂੰ ਤਾਂ ਆਹੀ ਸੋਚ ਵੜ ਵੜ ਖਾਂਦੀ ਹੈ ਕਿ ਦਾਲ ਪਾਣੀ ਦੀ, ਸਬਜ਼ੀ ਕਾਹਦੀ ਬਣਾਈਏ, ਤੜਕੇ ਲੇਬਰ ਆਊ, ਉਹਦੀ ਕਾਹਦੀ ਬਣਾਵਾਂਗੇ, ਉਹ ਵੀ ਆਥਣੇ ਤਿਆਰੀ ਕਰਕੇ ਪੈਣੀ ਪਊਗੀ। ਸਾਰਾ ਦਿਨ ਆਹੀ ਸੋਚ ਵੜ ਵੜ ਖਾਂਦੀ ਹੈ। ਹਾਂਜੀ, ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਲੋ ਜੀ, ਮੀਂਹ ਪੈ ਹਟੇ ਆਪਣੇ। ਦੇਖੋ ਮੀਂਹ 'ਚ ਹਜੇ ਵਿਹੜੇ 'ਚ ਹਜੇ ਪਾਣੀ ਖੜਾ ਹੈਗਾ, ਮੀਂਹ 'ਚ ਪਾਣੀ ਖੜਾ ਮੈਂ ਕਹਿਤਾ। ਤੇ ਆਪਣੀਆਂ ਮੱਝਾਂ ਮੈਨੂੰ ਕਾਹਤੋਂ ਰਿੰਗੀ ਜਾਂਦੀਆਂ ਨੇ, ਦੇਖਦੀ ਹਾਂ। ਅੱਜ ਸਵੇਰ ਦੀ ਮੱਝ ਬਾਹਰ ਹੀ ਬੰਨ੍ਹਤੀ ਤੀ ਮੈਂ ਉਰੋਂ, ਠੰਡ ਸੀਗੀ। ਟਾਈਮ ਆ 2:30 ਵੱਜ ਗਏ ਨੇ ਤੇ ਮੀਂਹ ਹਟ ਗਿਆ। ਹੁਣ ਆਪਾਂ ਮੱਝਾਂ ਮੁੱਝਾਂ ਬੰਨ੍ਹਦੇ ਆ। ਦੇਖੀ ਗਾਰੇ 'ਚ ਲਿੱਬੜ ਗਈ, ਕਣੀਆਂ 'ਚ। ਇਹਨੂੰ ਨਵ੍ਹਾ ਕੇ ਬੰਨ੍ਹ ਦਾਂਗੇ, ਇਹਨਾਂ ਨੂੰ ਇਸ ਤਰ੍ਹਾਂ ਹੀ ਬੰਨ੍ਹ ਦਾਂਗੇ। ਤੇ ਸੰਨੀ ਮੇਰੀ ਕਰੀ ਪਈ ਆ। ਆਹ ਝੜ ਜਾ ਹਟ ਜਾਂਦੇ, ਆਪਾਂ ਵਾਢਾ ਫੇਰ ਲਾਵਾਂਗੇ ਅਚਾਰ ਨੂੰ। ਤੇ ਆਹ ਪੱਖਾ ਚੱਲੀ ਜਾਂਦਾ ਜੀ, ਮੈਂ ਬੰਦ ਕਰਨ ਭੁੱਲ ਗਈ, ਗਾਲਾਂ ਪੈਣਗੀਆਂ।
ਪੱਖੇ ਬੰਦ ਕਰੇ ਨੇ। ਤੇ ਕੀ ਗੱਲ ਨੀ ਤੂੰ ਗਿੜਦੀ ਨਹੀਂ ਐ? ਬਹਿ ਜਾ, ਬੰਨ੍ਹਦੀ ਆ, ਹਜੇ 2:30 ਵਜੇ ਨੇ, 3:30 ਵਜੇ, 3:45 ਬੰਨ੍ਹਦੀ ਹੁੰਦੀ ਆ। ਕੀ ਗੱਲ ਹੋ ਗਈ? ਹੈਂ? ਤੇ ਆ ਝੋਟੀ, ਮੈਨੂੰ ਸਬਰ ਨਹੀਂ ਆਉਂਦਾ ਜਿੰਨਾ ਚਿਰ ਨਾ ਮੈਂ ਇੱਕ ਦੋ ਗੇੜੇ ਮੱਝਾਂ 'ਚ ਨਾ ਲਾਵਾਂ, ਚਾਹੇ ਮੈਨੂੰ ਕੰਮ ਹੈ ਚਾਹੇ ਨਾ ਹੈ, ਪਰ ਮੈਨੂੰ ਸਬਰ ਨਹੀਂ ਆਉਂਦਾ ਹੈਗਾ ਜਮੀ। ਤੇ ਚਾਹੇ ਮੈਂ ਵਿਹਲੀ ਗੇੜਾ ਲਾ ਜਾਂ, ਫਿਰ ਮੈਨੂੰ ਐ ਹੋਏ ਨਾ ਵੀ ਸੂਣ ਵਾਲੀਆਂ ਕਰਕੇ ਗੇੜਾ ਤਾਂ ਹਨਾ, ਚਾਹੇ ਸੂਣ ਵਾਲੀਆਂ ਨੇ ਚਾਹੇ ਨਾ ਸੂਣ ਵਾਲੀਆਂ ਨੇ, ਵੀ ਗੇੜਾ ਪਸ਼ੂਆਂ 'ਚ ਆਪਾਂ ਨੂੰ ਮਾਰਨਾ ਚਾਹੀਦਾ ਹੈਗਾ, ਕਿਉਂਕਿ ਫਿਰ ਉਹ ਹੋ ਜਾਂਦਾ ਹੈਗਾ। ਨੇ ਹੁਣ ਚਾਰ ਚੂਰ ਤੇ ਗੇੜਾ ਮਾਰਿਆ ਹੈਗਾ, ਮਹਾਂ ਮਿੱਟੀ ਤਾਂ ਇਹ ਲਹੀ ਕਿਤੋਂ ਮੀਂਹ ਨਾਲ। ਹਾਏ ਹਾਏ, ਆ ਕਿੱਦਾਂ ਮਤਲਬ ਪਤਾ ਨਹੀਂ ਕਿ ਥਕਾਵਟ ਜਿਹੀ ਤਾਂ ਨਹੀਂ ਕਿਉਂ ਹੋ ਜਾਂਦੀ ਹੈਗੀ। ਅੱਜ ਤਾਂ ਕੋਈ ਇੰਨਾ ਕੰਮ ਵੀ ਨਹੀਂ ਸੀ ਖਾਸ। ਤੇ ਆਪਣੇ ਪੌਦ ਪੱਟਣ ਵਾਲੇ ਆ ਗਏ, ਉਹਨਾਂ ਨੇ ਚਾਹ ਕਰਕੇ ਤੋਰੀ ਹੈ, ਰੋਟੀ ਲਾਹ ਕੇ ਚਾਹ ਬਣਾ ਕੇ ਤੋਰੀ ਹੈਗੀ ਪੌਦ ਪੱਟਣ ਵਾਲਿਆਂ ਨੂੰ। ਤੇ ਸਵੇਰੇ ਬਸ ਕੰਮ ਚੱਲੂਗਾ ਆਪਣਾ ਜੋਰਾਂ ਸ਼ੋਰਾਂ ਤੇ। ਜੇ ਤਾਂ ਇਸ ਤਰ੍ਹਾਂ ਹੀ ਕਿਣਮਣ ਕਣੀ ਜਿਹੀ ਰਹੀ, ਫਿਰ ਤਾਂ ਦੋ ਚਾਰ ਦਿਨਾਂ 'ਚ ਨਿਬੜ ਜੂ ਕੰਮ, ਨਹੀਂ ਤਾਂ ਫਿਰ ਵੱਧ ਟਾਈਮ ਲੱਗੂ, ਕਿਉਂਕਿ ਕਿਣਮਣ ਕਣੀ 'ਚ ਕੰਮ ਜ਼ਿਆਦਾ ਨਿਬੜਦਾ, ਧੁੱਪ 'ਚ ਕੰਮ ਨਹੀਂ ਨਿਬੜਦਾ ਹੈਗਾ। ਇੱਕ ਗਰਮੀ ਹੱਦੋਂ ਜ਼ਿਆਦਾ ਹੈਗੀ, ਹੱਦੋਂ ਜ਼ਿਆਦਾ ਹੈ, ਸੱਚੀ ਜਾਨ ਨਿਕਲ ਹੀ ਜਾਂਦੀ ਹੈ ਗਰਮੀ ਨਾਲ। ਹੁਣ ਕੱਲ੍ਹ ਦੀ, ਅੱਜ ਠੰਡ ਆ, ਅੱਜ ਬਹੁਤ ਠੰਡ ਆ, ਅੱਜ ਅਸੀਂ ਪੱਖੇ ਵੀ ਨਹੀਂ ਲਾਏ ਦਿਨੇ। ਮੱਝਾਂ ਵਾਲਾ ਪੱਖਾ ਤਾਂ ਮੈਂ ਲਾ ਦਿੱਤਾ, ਸੂਣ ਵਾਲੀ ਝੋਟੀ ਕਰਕੇ ਨਾ ਗਰਮੈਸ਼ ਮੰਨਦੀ ਆ, ਉਹਨਾਂ ਵਾਲਾ ਪੱਖਾ ਤਾਂ ਮੈਂ ਅੱਜ ਇੱਕ ਲਾ ਦਿੱਤਾ ਸੀਗਾ। ਮੈਂ ਦੋਨੇ ਸੂਣ ਵਾਲੀ ਝੋਟੀ ਇੱਕ ਪੱਖੇ ਥੱਲੇ ਬੰਨ੍ਹੀ ਹੋਈ ਨੇ, ਅਸੀਂ ਤਾਂ ਆਪ ਵੀ ਨਹੀਂ ਲਾਇਆ ਹੈਗਾ ਅੱਜ ਪੱਖਾ। ਵਧੀਆ ਠੰਡ ਸੀਗੀ। ਤੇ ਜਿੱਦੇ ਠੰਡ ਹੁੰਦੀ ਹੈ, ਜਾਨ ਸੌਖੀ ਰਹਿੰਦੀ ਹੈ, ਗਰਮੀ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈਗਾ। ਤੇ ਆਪਾਂ ਸਬਜ਼ੀ ਬਣਾਉਣਾ ਜੀ ਅੱਜ, ਹੁਣ ਜੋਗਰੀ ਬਣਾਵਾਂਗੇ। ਮਟਰ ਵੀ ਪਏ ਨੇ, ਕੱਲ੍ਹ ਮਟਰ ਭਾਬੀ ਹੋਰੇ ਆਏ ਸੀਗੇ, ਅਮਨ ਤੇ ਜੋਤ, ਮਟਰ ਸਰਦਾਰ ਜੀ ਵੱਧ ਲਿਆਏ ਤੇ ਉਹ ਫਿਰ ਅਸੀਂ ਸਾਰੇ ਬਣਾਏ ਨਹੀਂ ਸੀ, ਅੱਧੇ ਮਟਰ ਪਏ ਨੇ ਕੱਢਣ ਵਾਲੇ, ਬਹੁਤ ਸੋਹਣੇ ਮਟਰ ਸੀਗੇ ਫਲੀਆਂ ਵਾਲੇ। ਤੇ ਪੈਕਟ ਵਾਲੇ ਤਾਂ ਲਿਆਂਦੇ ਨਹੀਂ ਉਹਨਾਂ ਨੇ, ਫਲੀਆਂ ਵਾਲੇ ਲਿਆਂਦੇ ਸੀ, ਬਹੁਤ ਵਧੀਆ ਸੀ ਉਹ। ਮੈਂ ਕੱਲ੍ਹ ਖਾ ਕੇ ਹਟਿਆ ਮਟਰਾਂ ਦੀ ਸਬਜ਼ੀ। ਅੱਜ ਮੈਂ ਕਿਹਾ ਚੱਲ ਹਰੀਆਂ ਮਿਰਚਾਂ ਬਣਾ ਲਾਂਗੇ, ਆਲੂ ਹਰੀਆਂ ਮਿਰਚਾਂ ਵਿੱਚ ਗਲਾਸ ਦੁੱਧ ਦਾ ਪਾ ਲਾਂਗੇ। ਤੇ ਤੜਕੇ ਲੇਬਰ ਦੀ ਸਬਜ਼ੀ ਦਾਲ ਬਣੂਗੀ, ਜੋ ਵੀ ਦਾਲ ਬਣਾਵਾਂਗੇ ਕਿ ਸਬਜ਼ੀ ਬਣਾਵਾਂਗੇ, ਉਹ ਆਥਣ ਨੂੰ ਆਪਾਂ ਰਾਏ ਕਰਕੇ ਤਿਆਰੀ ਕਰ ਦਿਆਂਗੇ ਵੀ ਕੀ ਬਣਾਉਣਾ ਬੀਬੀ ਨਾਲ। ਬੜੀਆਂ ਵੀ ਪਈਆਂ ਨੇ, ਆਲੂ ਬੜੀਆਂ ਬਣਾ ਲਾਂਗੇ, ਚਾਹੇ ਕੁਛ ਹੋਰ ਬਣਾ ਲਈਏ ਹਨਾ, ਦਾਲ ਬਣਾ ਲਈਏ, ਚਾਹੇ ਸਬਜ਼ੀ ਬਣਾ ਲਈਏ, ਕੁਝ ਜੋ ਵੀ ਬਣਾ ਲਈਏ। ਤੇ ਨੇ ਉਹਦੀ ਤਿਆਰੀ ਕਰਨੀ ਪਊਗੀ ਹੁਣ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਤੇ ਮੈਂ ਮੱਝਾਂ ਮੁੱਝਾਂ ਬੰਨ੍ਹਦਾਂ ਨੇ, ਪਹਿਲਾਂ ਤਾਂ ਮਿਰਚਾਂ ਤੋੜਦੀ ਆਂ। ਹੁਣ ਮੀਂਹ ਹਟਿਆ ਹੋਇਆ, ਜੇ ਮੀਂਹ ਫੇਰ ਦੁਬਾਰਾ ਆ ਗਿਆ, ਫਿਰ ਮਿਰਚਾਂ ਨੀ ਤੋੜੀਆਂ ਜਾਣੀਆਂ। ਪਾਣੀ ਖੜ ਗਿਆ ਚ ਮੀਂਹ ਨਾਲ। ਤੇ ਨੇ ਭਰਿੰਡੀਆਂ ਲੱਗੀਆਂ ਪਈਆਂ ਨੇ ਥੋੜ੍ਹੀਆਂ ਜਿਹੀਆਂ, ਸੁਖਮਨ ਹੋਰਾਂ ਦਾ ਡੰਗਾ ਜਿਹਾ ਲੈ ਜੂਗਾ ਸਵੇਰੇ ਸਕੂਲ ਜਾਣ ਨੂੰ, ਸਬਜ਼ੀ ਉਹਨਾਂ ਨੂੰ ਕਰ ਦਾਂਗੇ। ਸਬਜ਼ੀ ਤੋੜਦੇ ਆਂ, ਚੀਰਦੇ ਆਂ, ਮੱਝਾਂ ਮੁੱਝਾਂ ਬੰਨ੍ਹ ਦਿਆਂਗੇ, ਫੇਰ ਮਿਲਦੇ ਆਂਗੇ ਆਪਾਂ, ਠੀਕ ਹੈ।
ਲੋ ਜੀ, ਬੀਬੀ ਤੋੜਨ ਗਈ ਆ ਮਿਰਚਾਂ। ਊਂ ਤਾਂ ਸਾਰੀਆਂ ਹੀ ਪੱਕ ਗਈਆਂ ਹਨਾ। ਆਹ ਫੁੱਲ ਜੇ ਚੱਕੇ ਨੇ ਜਿਹੜੇ, ਆ ਕੱਚੇ ਹੋਣਗੀਆਂ।
ਕੱਚੀ ਤਾਂ ਹੈ ਨਹੀਂ ਹੁਣ।
ਗੁੱਡਣ ਵਾਲੀ ਹੋਈ ਪਈ ਆ ਬਾੜੀ ਆਪਣੀ। ਐਂ ਜੇ ਲੱਗਦਾ ਹਨਾ, ਹਰੀਆਂ ਮਿਰਚਾਂ ਪਾ ਕੇ ਪਕੌੜੇ ਬਣਾ ਕੇ ਖਾਈਏ, ਮੀਂਹ ਜਿਹੇ ਚ ਪਕੌੜਿਆਂ ਨੂੰ ਜੀ ਕਰਦਾ।
ਪਕੌੜੇ ਬਣਾ ਲਓ, ਲੈਣ ਜਾਣਾ।
ਛੁੱਟੀ ਵਾਲੇ ਦਿਨ ਬਣਾਵਾਂਗੇ ਫਿਰ, ਜਵਾਕਾਂ ਨੂੰ ਠੰਡੇ ਜਿਹੇ ਤਾਜ਼ੇ ਤਾਜ਼ੇ ਜਿਹੇ ਖਾ ਲੈਣਗੇ।
ਬਸ ਬਹੁਤ ਨੇ।
ਬਹੁਤ ਨੇ ਆਹ ਤਾਂ। ਸਾਡੇ ਨਾ ਲਾਲ ਮਿਰਚਾਂ ਮੁੱਕੀਆਂ ਪਈਆਂ ਨੇ, ਅਸੀਂ ਤਾਂ ਕਰਕੇ ਹਰੀਆਂ ਪਾ ਲੈਣੇ ਆ। ਨਹੀਂ ਤਾਂ ਕੁੜੀਆਂ ਨੂੰ ਭਰਿੰਡੀਆਂ ਤੋੜੀਆਂ ਨੇ। ਦੇਖੋ ਕਿੰਨੀ ਸੋਹਣੇ ਹੋ ਗਏ ਮੀਂਹ ਨਾਲ ਨਿੰਮ, ਡੇਕਾਂ। ਚੀਕੂ ਨੇ ਫਲ ਬਹੁਤ ਚੱਕਿਆ ਜੇ ਬਚ ਜੇ ਹਨਾ। ਡਾਹਣੀਆਂ ਤਾਂ ਭਰੀਆਂ ਪਈਆਂ ਡੋਡੀਆਂ ਨਾਲ, ਚੀਕੂਆਂ ਨਾਲ। ਮੱਝਾਂ ਬੰਨ੍ਹ ਆਏ, ਕਣੀਆਂ ਫੇਰ ਲੱਗ ਗਈਆਂ, ਕਣੀਆਂ ਫੇਰ ਲੱਗ ਗਈਆਂ। ਲੋ ਜੀ, ਸਾਨੂੰ ਹੁਣ ਕੈਮਰਾਮੈਨ ਦੀ ਘਾਟ ਹੈ ਸਾਡੇ ਕੋਲੇ। ਬੱਚੇ ਸਾਡੇ ਸਕੂਲ ਗਏ ਨੇ, ਸਰਦਾਰ ਜੀ ਸਾਡਾ ਕੈਮਰਾਮੈਨ ਗਏ ਹੋਏ ਨੇ ਜੀ ਖੇਤ, ਜੀਰੀ ਲਾਉਂਦੇ ਨੇਗੇ, ਲਾਉਣਗੇ ਤੜਕੇ। ਨਹੀਂ ਤਾਂ ਜੀਰੀ ਵਾਲਿਆਂ ਦੀ ਤਿਆਰੀ ਕਰਦੇ ਆਂ, ਨਹੀਂ ਸੁਖਮਨ ਹੋਰਾਂ ਦੀ ਸਬਜ਼ੀ ਦੀ ਤਿਆਰੀ ਕਰ ਦਿਆਂਗੇ, ਨਹੀਂ ਹੁਣ ਦੀ ਸਬਜ਼ੀ ਦੀ ਤਿਆਰੀ ਕਰ ਦਿਆਂਗੇ। ਹਰੀਆਂ ਮਿਰਚਾਂ ਟੋਕਰੀ ਭਰ ਲਿਆਂਦੀ, ਟੋਕਰੀ ਬੋਟੀ ਤੇ ਹਰੀਆਂ ਮਿਰਚਾਂ ਤੋੜ ਲਿਆਂਦੀਆਂ ਤੇ ਤਿਆਰੀ ਕਰਦੇ ਆ। ਗੰਢੇ ਚੱਕ ਲਿਆਂਦੇ, ਆਲੂ ਚੱਕ ਲਿਆਂਦੇ। ਹੁਣ ਆਪਾਂ ਕਰਾਂਗੇ ਹਰੀਆਂ ਮਿਰਚਾਂ ਤੇ ਆਲੂ, ਪਿਆਜ਼, ਦੁੱਧ ਪਾ ਕੇ। ਤੇ ਸਵੇਰ ਨੂੰ ਸੁਖਮਨ ਹੋਰਾਂ ਜੋਗਰੀਆਂ ਤੇ ਆ ਗਈਆਂ ਭਰਿੰਡੀਆਂ, ਇੱਕ ਗੰਢਾ ਪਾ ਕੇ ਉਹਨਾਂ ਦੇ ਟਿਫਨ ਦੀ ਤਿਆਰੀ ਹੋ ਜੂ। ਤੇ ਸਵੇਰ ਨੂੰ ਲੇਬਰ ਵਾਲਿਆਂ ਦੀ ਦਾਲ ਸਬਜ਼ੀ ਜੋ ਵੀ ਕਰਾਂਗੇ, ਗੰਢਾ ਗੁੰਢਾ ਲਸਣ ਲੁਸਣ ਛਿੱਲ ਕੇ ਰੱਖਦੇ ਆ ਹੁਣ। ਪਰ ਸਾਡੇ ਕੋਲ ਇੱਕ ਬੰਦੇ ਦੀ ਘਾਟ ਆ ਹੁਣ। ਜੇ ਹੁਣ ਮੈਂ ਬੀਬੀ ਦੀ ਵੀਡੀਓ ਬਣਾਉਂਗੀ ਹਨਾ, ਤਾਂ ਭੈਣਾਂ ਕਹਿਣਗੀਆਂ ਆਪ ਕੈਮਰਾ ਲਈ ਬੈਠੀ ਐ ਤੇ ਸੱਸ ਸਬਜ਼ੀ ਕੱਟਦੀ ਐ। ਹੁਣ ਸਾਡੇ ਕੋਲ ਕੀ ਕਰੀਏ, ਕੈਮਰਾਮੈਨ ਦੀ ਘਾਟ ਹੈਗੀ ਹੈਂ। ਤੇ ਹੁਣ ਦੋਨੇ ਜਣੇ ਲੱਗ ਲਗਾ ਕੇ ਅਸੀਂ ਸਬਜ਼ੀ ਕੱਟਾਂਗੇ, ਤਿਆਰੀ ਕਰਾਂਗੇ, ਬਣਾਵਾਂਗੇ। ਤੇ ਨੇ ਵਿੱਚ ਹੀ ਬਿਮਾਰੀ ਚੱਲੀ ਜਾਂਦੀ ਹੈ ਕਿ ਖੰਘ ਜ਼ੁਕਾਮ ਸਾਰਿਆਂ ਨੂੰ ਹੋਇਆ ਪਿਆ ਸਾਡੇ ਨੂੰ ਤਾਂ। ਤੁਸੀਂ ਵੀ ਬਚ ਕੇ ਰਹੋ। ਆ ਪਤਾ ਨਹੀਂ ਗਰਮੀ ਨਾਲ ਭਖੇ ਹੋਏ ਨਾਲ ਮਿਲਿਆ, ਪਾਣੀ ਪੂਣੀ ਪੀ ਲੈਣਾ ਤਾਂ ਹੋ ਜਾਣਾ ਨਾ।
ਊਂ ਹੀ ਹੋ ਗਿਆ।
ਹੈਂ?
ਸਾਰੀ ਹੋਇਆ ਪਿਆ ਆਪਣੀ।
ਸਾਰੀ ਹੋਇਆ ਪਿਆ। ਰਾਤ ਉਹ ਮਨਵੀਰ ਕਹੀ ਤੇ ਗੁਰਲੀਨ, ਮਨਵੀਰ ਵੀਡੀਓ 'ਚ ਦੇਖਿਆ ਸੀ, ਉਹ ਵੀ ਬਿਮਾਰ ਹੋਈਆਂ ਪਈਆਂ ਨੇਗੀਆਂ। ਤੇ
ਇਹ ਹਵਾ ਜੀ ਚੱਲਦੀ ਹੁੰਦੀ ਹੈ।
ਇਸ ਕਰਕੇ ਸਾਰੇ ਹੋਏ ਪਏ ਸੀ ਵੀ। ਸੁਖਮਨ ਹੋਰੀਆਂ ਹਜੇ ਠੀਕ ਠਾਕ ਆ ਜਾਣ ਸਕੂਲੋਂ ਤਾਂ ਚੰਗੀ ਗੱਲ।
ਹੋ ਤਾਂ ਹਟੀਆਂ।
ਹੈਂ?
ਹੋ ਤਾਂ
ਨਹੀਂ ਆਏ ਨਹੀਂ, ਤੜਕੇ ਉਹ ਕਰੀ ਜਾਂਦੀ, ਮੇਰੇ ਉੱਠਣ ਨੂੰ ਜੀ ਨਹੀਂ ਕਰਦਾ ਗੁਰਮਨ, ਜਦੋਂ ਮੈਂ ਉਠਾ ਕੇ ਲਿਆਈ ਹਾਂ, ਹੈਂ?
ਪਰਸੋਂ ਤਾਂ ਉਹਨੂੰ ਦਵਾਈ ਦਵਾਈ ਉਹਦੀ।
ਉਹ ਕਈ ਕਰੀ ਜਾਂਦੀ, ਖਾਉਂ ਖਾਉਂ ਜੀ ਕਰੀ ਜਾਂਦੀ, ਕਹਿੰਦੀ ਮੈਂ ਉੱਠਣ ਨੂੰ ਜੀ ਨਹੀਂ ਕਰਦਾ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਫੇਰ ਮਿਲਦੇ ਆ। ਸਾਡੇ ਕੋਲ ਘਾਟ ਆ ਅੱਜ ਕੈਮਰਾਮੈਨ ਦੀ।
ਹਾਂ।
ਸਾਡੇ ਸਕੂਲ ਵਾਲੇ ਨੇ 10ਵੀਂ ਤੱਕ ਅਲਾਉਡ ਹੁੰਦੇ ਨੇ।
ਲੋ ਜੀ, ਆਪਾਂ ਬਣਾਵਾਂਗੇ ਆਲੂ ਮਿਰਚਾਂ ਪਿਆਜ਼ ਦੀ ਸਬਜ਼ੀ।
ਅੱਛਾ।
10ਵੀਂ ਤੱਕ ਦੇ ਜਿਹੜੇ ਜਵਾਕ ਹੁੰਦੇ ਨੇ, ਉਹ ਸਲੈਡ ਚੜਾਉਂਦੇ।
ਹਾਂ। ਅੱਛਾ, ਉਹ ਸਲੈਬ ਚੜਾ ਕੇ ਆ ਤੁਹਾਡੇ ਸਕੂਲ ਚ ਹੈ?
ਹੂੰ।
ਹੈ ਐਸੀ ਕੋਈ ਤੁਹਾਡੇ ਸਕੂਲ ਚ ਕਿੰਨੀ ਘੱਟ ਭੀੜ ਸੀ?
ਘੱਟ ਹੀ ਰੱਖਿਆ ਬਈ।
ਸੁਖਮਨ ਦਾ ਲਾਇਸੈਂਸ ਬਣ ਗਿਆ,
ਹੋਰ ਕੁੜੀਆਂ ਸਾਰੀਆਂ ਬਣਾ ਲੈ ਕੀ ਲੈ ਉਹਨਾਂ ਨੇ ਬਣਾ ਲਿਆ।
ਚੜ ਗਿਆ ਤੇਲ।
ਉਹ ਵੀ ਵਧੀਆ ਉਹ ਬੈਠਾ ਬੈਠਾ ਜੀ।
ਤੇਲ ਬਾਹਲਾ ਚੜ ਗਿਆ ਤੇ ਹੁਣ ਪਾਉਂਗੀ ਜੀਰਾ, ਫਿਰ ਮੈਂ ਮੱਚ ਜੂ ਮਿਰਚਾਂ ਪਾ ਕੇ। ਤੇ 1 ਮਿੰਟ
ਹੂੰ। ਨਾ ਫਿਰ ਉਹ ਜਿਹੜੇ ਤੂੰ ਜਿਹੜੇ ਨੇ ਉਹਨੇ ਬਣਾ ਲਏ।
ਇਹ ਤਾਂ ਤੁਰ ਕੇ ਸੀ ਚੱਲ।
ਤੁਰਕੀ ਜੀ।
ਉਹ 23 ਤਰੀਕ ਨੂੰ ਹੋਊਗੀ।
ਚਾਹ ਲੈਣੀ ਆ ਘੁੱਟ?
ਹੈ।
23 ਤਰੀਕ ਨੂੰ 16 ਦੀ ਹੋਊਗੀ ਉਹ।
ਅੱਛਾ, ਫੇਰ ਬਣੂਗਾ।
ਮਹੀਨਾ ਬਈ ਪਿੱਛੇ ਆ ਗਈ। ਮੈਂ ਇੱਕ ਜਣ ਤਾਂ ਮੈਂ ਲੈ ਲਈ ਮੰਮੀ ਦੇ ਦੋ ਹੀ ਨੇ ਹੋਰ
ਲੋ ਜੀ, 1 ਮਿੰਟ ਸੇਕ ਲਵਾ ਲਿਆ ਮਿਰਚਾਂ ਨੂੰ, ਹੁਣ ਸਾਰੀਆਂ।
ਮਹੀਨਾ ਕਢਾਈ।
ਇੱਕ ਤਾਂ ਲੈ ਲੂਗੀ।
ਹੂੰ।
ਦੋ ਨਹੀਂ ਮੈਂ ਕਹਿੰਦਾ ਦੋਨੋਂ ਦਾ ਪੱਕਾ ਹੈ।
ਹੁਣ ਤੂੰ ਆਪ ਰਹਿੰਦੀ ਤੇ ਮੇਰੇ ਵਧੀਆ ਵਧੀਆ ਹੁੰਦੀ ਹੈ ਨਾ। ਉਹ ਕਹਿੰਦੀ ਤੇਰੀ ਮੈਂ ਸਹੇਲੀ ਨੇ।
ਜੀਰੀ ਲਾਉਣ ਵਾਲੇ ਵੀ ਆ ਗਏ ਹੁਣ, 4 ਵਜੇ ਆਏ, 3 ਵਜੇ ਆਪਣੇ। ਔਰ ਪਟਣ ਵਾਲੇ ਤਾਂ 12 ਵਜੇ ਆ ਗਏ। ਓ ਹੋ ਹੋ ਹੋ, ਕੰਮ ਖਰਾਬ ਹੋ ਗਿਆ, ਢੱਕਣ ਸਰ ਗਿਆ। ਕੰਮ ਕਰਦਿਆਂ ਕਰਦੇ ਤੇ ਇਦਾਂ ਖਰਾਬ ਹੋ ਜਾਂਦਾ।
ਤੇ 12 ਵਜੇ ਬੋਲਦੀ ਲੱਗੀ।
ਇਹ ਹੁਣ ਹੁਣ ਜੋਗਰੀ ਸਬਜ਼ੀ ਆ, ਪਰ ਮੈਂ ਇੱਕ ਕੱਪ ਦੁੱਧ ਦਾ ਪਾ ਲਾਂਗੇ ਇੱਕ ਪੱਤੀ।
ਚਾਰ ਪੰਜ
ਤੇਰਾ ਦੇਖਾ
ਸੁਖਮਣ ਆਪ ਤੂੰ ਕੁੱਟ ਕੇ ਲੱਸੀ ਪਈ ਆ ਗਈ ਆਹ ਚਾਹ। ਓਏ
ਨਹੀਂ ਨਾ, ਸਾਰੇ ਕਾਗਜ਼ ਪੂਰੇ ਨੇ, ਦਿਖਾ ਦੇ ਉਹਨੂੰ, ਮੇਰੇ ਕੋਲ ਲਾਇਸੈਂਸ ਵੀ ਹੈ।
ਸੁਖਣੇ
ਤੜਕੇ ਬਈ ਆਪਣੇ ਪਿੰਡ ਮੰਮੀ ਮੈਂ ਨਹੀਂ ਪੀਣੀ।
ਇੱਕ ਤਾਂ ਮੂੰਹ ਦੀ ਘੁੱਟਾ ਛੱਡਦੀ ਤੇ ਡੈਡੀ ਪੀ ਲੂ, ਮੈਂ ਪੀ ਲੂ।
ਤੜਕੇ ਵੀ ਇੱਕ ਪੁਲਿਸ ਵਾਲਾ ਜਾਵੇ ਆਪਣੇ ਪਿੰਡ ਕੋਲੋਂ, ਮਤਲਬ ਮੂੰਹ ਜਿਹਾ ਲਾਲ ਹੋ ਗਿਆ।
ਮੂੰਹ ਦੀ ਇੱਕ ਘੁੱਟ ਹੈਗੀ ਇਹ।
ਕੋਈ ਲਾਲ ਸਾਰਾ ਕੁਛ ਅੰਦਰ ਲਵੇ।
ਇਹ ਡਰ ਜਿਹਾ ਤਾਂ ਲੱਗਦਾ ਹੈ।
ਡਰ ਲੱਗਣ ਨੂੰ ਕੀ ਚਾਹੀਦਾ? ਉਹ ਡਰਨ ਦੀ ਲੋੜ ਨਹੀਂ ਕਿਸੇ ਤੋਂ। ਕਾਗਜ਼ ਦਿਖਾ ਦੀ ਸਾਰੇ, ਲਾਇਸੈਂਸ ਦਿਖਾ ਦੀ, ਸਾਰਾ ਕੁਝ ਪੂਰਾ ਤੇਰੇ ਲਵੇ।
ਤੇਰੇ ਪੁੱਤ ਸਾਰਾ ਕੁਝ ਪੂਰਾ ਤਾਂ ਕਰਾ ਕੇ ਦਿੱਤਾ, ਤੈਨੂੰ ਡਰਨ ਦੀ ਕੋਈ ਲੋੜ ਨਹੀਂ।
ਤਾਂ ਵੀ ਮੈਂ ਤਾਂ ਦਿਲ ਦੀ ਧੜਕਣ ਜੀ ਵੱਧ ਗਈ।
ਡਰਨ ਨੂੰ ਕਿ ਤੂੰ ਉਹ ਕੁਛ
ਉਹ ਤਾਂ ਨਾਲੇ ਨਾਰਮਲ ਪੁਲਿਸ ਵਾਲਾ ਜਾਂਦਾ ਸੀ ਊਂ।
ਕੋਈ ਮਰਜ਼ੀ ਹੋਵੇ ਚਾਹੇ, ਤੇਰੇ ਕੋਲ ਕਾਗਜ਼ ਪੂਰੇ ਨੇ, ਤੈਨੂੰ ਕੋਈ ਨਹੀਂ ਘੇਰ ਸਕਦਾ। ਜਦੋਂ ਨਾ ਹੋਣ ਫਿਰ ਤੈਨੂੰ ਡਰ ਲੱਗੇ, ਜਦੋਂ ਹੈਗਾ ਸਾਰਾ ਕੁਛ।
ਆ ਧੋਤੇ ਹੋਏ ਨੇ ਭੈਣ ਗਲਾਸ?
ਨਾ।
ਧੋਤੇ ਨਹੀਂ ਫਿਰ ਤਾਂ ਇਹਨਾਂ ਨੂੰ ਤਾਂ ਵਿਹਲੇ ਕਰ ਕਰ ਭਾਂਡੇ।
ਪ੍ਰਦੂਸ਼ਣ ਹੈਗਾ, ਬੀਮਾ ਹੈਗਾ।
ਮੇਰਾ ਪ੍ਰਦੂਸ਼ਣ ਤਾਂ ਹੁਣ ਹੋ ਗਿਆ ਵੇ।
ਹੈ।
ਪੂਰਾ ਹੋ ਗਿਆ, ਪਿਛਲੇ ਸਾਲ ਬਣਵਾਇਆ ਸੀ।
ਨਾ ਹੁਣ ਤਾਂ ਮੈਂ ਲਾਇਸੈਂਸ ਉਹ ਸਰਵਿਸ ਕਰਾ ਕੇ ਲਿਆ ਉੱਥੇ ਲਿਆ ਕਰਾ ਕੇ 6 ਮਹੀਨੇ ਦਾ।
ਡੈਡੀ, ਡੈਡੀ।
ਬੀਬੀ ਕਹਿੰਦੀ ਮੇਰੇ ਆਹ ਲੱਡੂ ਆਹ ਸਾਰਾ ਭੋਰਤਾ ਪੁੱਤ, ਲੱਡੂ ਚ ਕੀੜੀਆਂ ਕੀੜੀਆਂ ਚੜ ਜਾਣਗੀਆਂ।
ਡੈਡੀ ਦੇ ਭੋਰੇ, ਡੈਡੀ ਦੇ ਭੋਰੇ।
ਅੱਜ ਤਾਂ ਵਧੀਆ ਨਿਬੜ ਗਿਆ ਹੋਊ ਨਾ ਜੀਰੀ ਲਾਉਣ ਵਾਲਾ ਦਾ ਵੀ ਕੰਮ ਹਨਾ। ਆਪਣੇ ਤਾਂ ਜੇ ਐਂ ਠੰਡ ਜੀ ਰਹੀ 4 ਦਿਨਾਂ ਚ ਲਾ ਦਾਂਗੇ ਫਿਰ ਹਨਾ।
ਹੂੰ
ਨਾ ਪੁੱਤ, ਚਾਰ ਕੁ ਭਾਂਡੇ ਨੇ, ਮੈਂ ਮਾਂਜਾਂ ਕਿ ਤੂੰ ਮਾਂਜੇਂਗੀ? ਟੀਫਨ ਮਾਂਜ ਦੇ ਚੰਗਾ ਆਪਦਾ, ਭਾਂਡੇ ਤਾਂ ਮੈਂ ਮਾਂਜ ਦੂੰ। ਤੁਹਾਡੀ ਬਾਰ ਇਹਨਾਂ ਦੀ ਵਰਦੀ ਜੀ ਮੇਰੀ ਮਸ਼ੀਨ 'ਚ ਪਾਈ ਹੋਈ ਹੈਗੀ। ਜਿਹੜਾ ਟਾਈਮ ਆ ਹੁਣ 5, 5:15 ਦਾ ਟਾਈਮ ਹੈਗਾ।
ਉਹ ਤਾਂ ਫਿਰ ਵੱਧ ਸੀਗੀ, ਓਨੀ ਘੁੱਟ ਪਾ ਕੇ ਫਿਰ ਦੇ ਦੇ।
ਇੱਕ ਤਾਂ ਇੱਕ ਨੰਬਰ ਤੇ ਬੜੇਵੇਂ, ਦੂਜੇ ਨੰਬਰ ਤੇ ਗੁੜ, ਤੀਜੇ 10 ਕਿਲੋ ਤਾਂ ਲਈ ਆਇਓ, ਮੱਝਾਂ ਸੂਣਗੀਆਂ ਹੁਣ, ਤਿੰਨ ਮੱਝਾਂ ਸੂਣਗੀਆਂ, ਜੇ 20 ਕਿਲੋ ਲਿਆਉਣਾ ਤਰਜੂ 10 ਹੀ ਲਿਆਇਓ।
ਹੂੰ ਹੂੰ। ਗੁੜ ਕਿੰਨਾ? ਅੱਛਾ, 10 10
ਦਾ ਬੜੇਵੇਂ, ਗੁੜ, ਸਰਫ,
10 ਕਿਲੋ,
ਹਾਂ ਭਾਂਡੇ ਮਾਂਜ, ਕੱਪੜੇ ਧੋਣ ਵਾਲੀ ਸਾਬਣ।
5 ਕਿਲੋ, 2 ਕਿਲੋ।
ਡੈਡੀ, ਕੁਛ ਹੋਰ ਵੀ ਵਧੀਆ ਹੈ।
ਭਾਈ 10 ਕਿਲੋ ਹੀ ਲਿਆਈ, ਹੁਣ ਤਾਂ ਨਿਖਰ ਗਿਆ ਜੀ ਮਸ਼ੀਨ 'ਚ ਕੱਪੜੇ ਮੁੜਕੇ ਵਾਲੇ ਹੁੰਦੇ ਨੇ,
10 ਕੀ ਕਰਨੀ ਹੈ?
ਤੈਂ
ਸਾਬਣ
ਉਹ ਫਿਰ ਤੇ ਪਈ
ਰਜਿਸਟਰ ਮੰਗਾਉਣਾ ਤਾਂ ਮੰਗਾ
ਲਾ ਕੇ ਬਹੁਤ
ਖਰਾਬ ਹੋ ਜਾਂਦੀ ਹੈ,
ਲਾ।
ਹੈ।
ਪਈ ਖਰਾਬ ਹੋ ਜਾਂਦੀ ਹੈ।
ਖਰੇ ਪਏ ਖਰਾਬਣ ਨੂੰ ਕਟੋਰਾ ਲੱਗਦਾ।
ਰਜਿਸਟਰ।
ਚੱਲ ਲਿਆਈ ਜਿਹੜੀ ਲਿਆਉਣੀ ਹੋਈ।
ਬਸ ਉਹ ਤਾਂ ਨਹੀਂ ਕੁਛ
ਮੈਨੂੰ ਨਹੀਂ ਚਾਹੀਦਾ।
ਹੋਰ ਤਾਂ ਮੇਰੇ ਕੋਈ ਯਾਦ ਨਹੀਂ ਕੁਛ। ਤੁਸੀਂ ਤਾਂ ਨਹੀਂ ਸ਼ੈਂਪੂ ਵਗੈਰਾ ਮੰਗਾਉਣਾ ਤੁਹਾਡਾ?
ਹੈਗਾ ਸਾਰਾ।
ਤੇ
ਡੈਡੀ, ਮੈਨੂੰ ਦੋ ਰਜਿਸਟਰ ਲਿਆ ਦੇ। ਆਏ ਗੇੜੇ ਰਜਿਸਟਰ ਕਾਪੀਆਂ।
ਕਬੀਲਦਾਰੀ ਹੈ ਬਈ ਇਹ, ਕਬੀਲਦਾਰੀ ਦਾ ਵਾਰੋ ਪਾਰ ਨਹੀਂ ਆਉਂਦਾ।
ਨਾ ਡੈਡੀ, ਮੰਗਾਉਣੀ ਮੈਂ ਹੁੰਨੀ ਆ, ਵਿੱਚੋਂ ਯੂਜ਼ ਕੌਣ ਕਰਦਾ ਹੁੰਦਾ?
ਕੈਮਰਾਮੈਨ ਵਾਧੂ ਆ ਮੇਰੇ ਕੋਲੇ, ਆ ਜਾਓ। ਬੱਚੇ 5 ਵਜੇ ਆਉਂਦੇ ਨੇ, ਸਰਦਾਰ ਜੀ ਬੀਜੀ ਰਹਿੰਦੇ ਨੇ ਖੇਤ, ਕੈਮਰਾਮੈਨ ਨਹੀਂ ਹੈਗਾ ਮੇਰੇ ਕੋਲ ਕੋਈ।
ਆਪਣੇ ਕੈਮਰੇ ਹੈਗੇ ਨੇ।
ਬੀਬੀ ਹੈਗੀ ਆ, ਬਣਵਾਉਂਦੀ ਆ।
ਬੀਬੀ ਵਿਚਾਰੀ ਪਾਠ ਕਰਦੀ ਆ। ਲੋ ਜੀ, ਆਪਾਂ ਨੂਣ ਤੇ ਹਲਦੀ ਪਾਈ ਆ, ਮਿਰਚ ਆਪਾਂ ਨਹੀਂ ਪਾਉਂਦੇ। ਤਾਂ ਚੜ ਗਈ ਮਿਰਚਾਂ। ਜਦੋਂ ਇਹ ਆਪਣਾ ਪਾਣੀ ਸੁੱਕ ਗਿਆ, ਔਰ ਆਪਾਂ ਦੁੱਧ ਪਾ ਲਾਂਗੇ। ਤਾਂ ਚੜ ਗਈ। ਹਲਦੀ ਤਾਂ ਹੋ ਗਈ ਹੈ ਨਾ, ਘਰੇ ਪੀਸ ਲਾਂਗੇ ਇਹਨੇ ਥੋੜੀ ਜਿਹੀ, ਫਿਰ ਪਿਹਾ ਲਿਆ ਜੀਰੀ ਲਾ ਕੇ ਮਿਕਸੀ 'ਚ ਪੀਹਾਂਗੇ ਕੱਲ ਨੂੰ, ਕੱਲ ਜੋਗਰੀ ਹੈਗੀ ਆ, ਕੱਲ ਨੂੰ ਦਿਨ ਪੀ ਲਾਂਗੇ। ਮਿਰਚਾਂ ਹਰੀਆਂ ਪਾ ਲਾਂਗੇ ਹੁੰਦੇ ਆ ਕੱਟ ਕੇ, ਤੇ ਬਾਕੀ ਦੂਜਾ ਸਮਾਨ ਤਿੰਨ ਚਾਰ ਚੀਜ਼ਾਂ ਬਿਨਾਂ ਤਾਂ ਜਮੀ ਨਹੀਂ ਸਰਦਾ, ਇਹ ਲੈ ਆਇਓ। ਨਹੀਂ ਅੱਜ
ਭਾਂਡਿਆਂ ਵਾਲੀ ਸਾਬਣ ਤਾਂ ਹੈਗੀ ਐ।
ਭਾਂਡੇ ਵਾਲੀ ਮਤਲਬ ਸ਼ਾਇਦ ਹੈਗੀ ਆ, ਭਾਂਡੇ ਵਾਲੀ ਤਾਂ ਹੈਗੀ ਆ। ਤਿੰਨ ਚਾਰ ਕੁ ਚੀਜ਼ਾਂ ਨੇ ਬਸ। ਐਂ ਆ ਵੀ ਮੱਝ ਨਾ ਕਿਹੜੇ ਵੇਲੇ ਸੂਪ ਜਦੋਂ ਦਿਨ ਪੂਰੇ ਹੋ ਗਏ, ਆਪਦਾ ਪ੍ਰਬੰਧ ਤਾਂ ਚੱਕ ਕੇ ਰਾਤ ਨੂੰ ਰਾਤ ਬਰਾਤ ਸੂਪ ਹੀ ਜੇ, ਐਂ ਨੀ ਪਤਾ ਲਾਏ ਜੇ ਹਫਤਾ ਲਏ ਜੇ ਸੂਪੇ, 2 ਦਿਨਾਂ ਨੂੰ ਸੂਪੇ, ਐਂ ਕੀ ਪਤਾ ਹਨਾ।
ਲੈ ਕਾਪੀ ਦੇ ਦੋ ਮੈਨੂੰ। ਕਿੱਥੇ ਹੈ?
ਸੁਖਮਨ ਦੇਊ ਕਾਪੀ। ਤੇਰੇ ਹੀ ਨਮਾਰੀ ਚ ਪੁੱਤ, ਤੇਰੇ ਹੀ ਨਮਾਰੀ ਚ ਪੁੱਤਰੀ। ਮਾਂ ਦਾ ਟਿਫਨ ਤਾਂ ਕੋਈ ਨਾ, ਤੇਰਾ ਡੈਡੀ ਦਮ ਲੈ ਲੂ।
ਮੈਂ ਵੀ ਪਾਣੀ ਪੀਣਾ।
ਆ ਮੇਰੇ ਪਾਣੀ ਪੀਣਾ, ਮੈਂ ਆਪਦੇ ਕੱਪ ਚ ਦੇ ਦਾਂ। ਆ ਮੇਰੇ ਜੇ ਮੈਂ 100% ਚਾਰਜ ਕਰ ਲਾ ਬੈਟਰੀ ਆਹ ਨਵੇਂ ਫੋਨ ਦੀ, 2 ਦਿਨ 3 ਦਿਨ ਵਧੀਆ ਲੰਘ ਜਾਂਦੇ ਨੇ।
ਇਹਨੂੰ ਬਾਹਲਾ ਚਾਰਜ ਨਾ ਲਾਇਆ ਕਰ।
ਨਾ ਮੈਂ ਤਾਂ ਕੇਰਾਂ ਚਾਰਜ ਕਰਕੇ 2 ਦਿਨ ਲਾਉਂਦੀ ਹੋਈ ਨਹੀਂ।
ਆਏ ਨਹੀਂ ਮੈਂ ਤੈਨੂੰ ਕਹਿੰਦਾ, ਮੇਰਾ ਮਤਲਬ ਹੈ ਵੀ 1 ਘੰਟੇ ਤੋਂ ਪਹਿਲਾਂ ਚਾਰਜ ਹੋ ਜਾਂਦਾ।
ਹਾਂ
ਐ ਨਹੀਂ ਵੀ ਇਹਨੂੰ ਲਾ ਕੇ ਚਾਰਜ ਤੇ 2 ਘੰਟੇ ਪੁੱਛਣਾ, ਫਿਰ ਖਰਾ ਇਹ ਖਰਾਬ ਹੋ ਜੂ ਇਹ।
ਹਾਂ, ਨਾ ਨਾ ਨਹੀਂ। ਆਮਨ ਕਹਿੰਦੀ ਮੈਂ ਵੀ ਇਹੋ ਜਿਹਾ ਲਿਆਵਾਂ। ਮੈਂ ਕਿਹਾ ਤੂੰ ਲਿਆਈ ਭਾਈ।
ਇਹ ਕਿਹੜਾ ਵਧੀਆ।
ਮੈਂ ਕਿਹਾ ਭਾਈ ਤੂੰ ਲਿਆਈ।
ਇਹਨੂੰ ਕੀ ਹੋਇਆ? ਵਧੀਆ ਵਧੀਆ ਨਹੀਂ ਕੀ ਹੋਇਆ?
ਓਹੋ, ਗਰਮੀ ਗਰਮੀ ਬਾਹਲੀ ਹੋਈ ਪਿਆ। ਹਜੇ ਧਾਰ ਕੱਢਣੀ ਆ, ਭਾਂਡੇ ਪਏ ਨੇ ਮਾਂਜਣ ਵਾਲੇ। ਤੜਕੇ ਪਾ ਲਾਂਗੇ ਦੁੱਧ, ਹੁਣ ਆ ਵੀ ਰੱਖ ਹੀ ਲਊ। ਤੜਕੇ ਚਾਹ ਪਾਣੀ ਇਧਰੋਂ ਜਾਊਗੀ ਲੇਬਰ ਦੀ, ਹਨਾ।
ਦੇਖ ਲਓ ਕੀ ਦੇਖੋ ਤਾਂ
ਤੜਕੇ ਫਿਰ ਮੈਂ ਤੱਤਾ ਤੁੱਤਾ ਕਰਨਾ ਔਖਾ, ਹੁਣ ਮੈਂ ਤੱਤਾ ਕਰ ਲੂੰ ਧਾਰ ਚੋ ਕੇ। ਸਵੇਰੇ ਸੁਨੇਹਾ ਪਾਇਆ ਨਹੀਂ, ਅੱਜ ਤੁਸੀਂ ਤਾਂ ਉਹੀ ਗੱਡੀ ਲੰਘਾ ਲਈ ਦੁੱਧ ਵਾਲੀ ਪਿਆ ਨੀ।
ਫਿਰ ਮੈਂ ਪੈਦਾ ਦੱਸ ਤੜਕੇ
ਮਿੱਟੀ ਪਾਤੀ, ਮਿੱਟੀ ਪਾਤੀ ਤੋਤੇ ਕਹਿੰਦੇ
ਪਤਾ ਨਹੀਂ ਪਾਈ ਨਹੀਂ ਹੈਗਾ।
ਝੋਤਾ ਚਵਾਇਓ। ਮੈਂ ਕਿਹਾ ਲੋ ਜੀ, ਆਪਣੀ ਸਬਜ਼ੀ ਬਣ ਗਈ ਹੈ, ਦੁੱਧ ਪਾਤਾ, ਜਦੋਂ ਉਬਾਲੀ ਆ ਗਈ ਆਪਾਂ ਇਹਨੂੰ ਲਾ ਦੇਵਾਂਗੇ। ਥੋੜੀ ਜਿਹੀ ਬਣਾਈ ਹੈ ਕਿਉਂਕਿ ਤੜਕੇ ਲੇਬਰ ਦੀ ਸਬਜ਼ੀ ਬਣੂਗੀ ਹਨਾ, ਤੇ ਤਾਂ ਕਰਕੇ ਥੋੜੀ ਬਣਾਈ ਹੈਗੀ। ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਨਹੀਂ ਤਾਂ ਮੈਂ ਕੋਠੇ ਤੇ ਦੋ ਬੱਠਲ ਮਿੱਟੀ ਦੇ ਸਿੱਟ ਕੇ ਆਈ ਆਂ, ਸਿਉਣ ਲੱਗ ਗਿਆ ਤੀ ਇਨਵਰਟਰ ਕੋਲ। ਇਹੋ ਜਿਹੇ ਕੰਮ ਕਰੇ ਨੇ ਅੱਜ ਮੈਂ ਕਰਨ ਵਾਲੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂ
ਹੁਣ ਜਿਉਂਦੇ ਘਰ ਨੂੰ ਦੱਸ ਕੀ ਕਰੀਏ? ਜੇ ਘਰ ਹੀ ਜਿਉਂਦਾ, ਮਿੱਟੀ ਕਿੱਥੇ ਕਿੱਥੇ ਸਿੱਟਦੀ ਏ?
ਹੋਰ ਮੈਂ ਦੋ ਬੱਠਲ ਸਿੱਟ ਕੇ ਆਈ ਇੱਥੇ ਤਿਲਕਦਾ ਜਾਂਦੀ ਸੀਗਾ।
ਜਦੋਂ ਕੱਚੀ ਛੱਤ ਆ, ਉਹ 'ਚ ਆਉਂਦਾ।
ਅੱਜ ਤੀਜਾ ਦਿਨ ਹੋ ਗਿਆ ਮੀਂਹ ਨੂੰ, ਪਰਸੋਂ, ਕੱਲ, ਅੱਜ। ਚਲੋ ਜੀ, ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।